ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਸ੍ਰੀ ਅਕਾਲਗੜ੍ਹ ਸਾਹਿਬ ਪਿੰਡ ਘੜੂੰਆਂ ਨੇੜੇ ਮੋਰਿੰਡਾ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਹੀਦੀ ਪੁਰਬ ਨੂੰ ਮੁੱਖ ਰੱਖਦਿਆਂ ਧਾਰਮਿਕ ਦੀਵਾਨ ਸਜਾਏ ਗਏ। ਇਸ ਮੌਕੇ ਸਭ ਤੋਂ ਪਹਿਲਾਂ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਪਰੰਤ ਪੰਥ ਦੇ ਪ੍ਰਸਿੱਧ ਰਾਗੀ ਢਾਡੀ ਕੀਰਤਨੀ ਜਥਿਆਂ ਵੱਲੋਂ ਆਈਆਂ ਸੰਗਤਾਂ ਨੂੰ ਇਲਾਹੀ ਗੁਰਬਾਣੀ ਗਾ ਕੇ ਗੁਰੂ ਚਰਨਾਂ ਨਾਲ ਜੋੜਿਆ ਗਿਆ। ਇਸ ਮੌਕੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਜੀਵਨ ਅਤੇ ਸ਼ਹਾਦਤ ਸੰਬੰਧੀ ਵੀ ਆਈਆਂ ਸੰਗਤਾਂ ਨੂੰ ਜਾਣੂ ਕਰਵਾਇਆ ਗਿਆ। ਆਈਆਂ ਸੰਗਤਾਂ ਦੇ ਲਈ ਲੰਗਰ ਦੇ ਵੀ ਵਿਸ਼ੇਸ਼ ਤੌਰ ਤੇ ਪ੍ਰਬੰਧ ਕੀਤੇ ਗਏ। ਸੋ ਤੁਸੀਂ ਵੀ ਦੇਖੋ ਇਸ ਮਹਾਨ ਸਮਾਗਮ ਦੀਆਂ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਇੱਥੋਂ ਦੇ ਮੁੱਖ ਸੇਵਾਦਾਰ ਬਾਬਾ ਜੀ ਨਾਲ।
ਪਹਿਲਾ ਹੁਕਮਨਾਮਾ ਤੇ ਦਸਵਾਂ ਕਿਹੜਾ ਹੈ? ਸਿੱਖ ਨੇ ਗੁਰੂ ਕਿਸੇ ਵੀ ਕਾਰਜ ਤੋਂ ਪਹਿਲਾਂ ਅਰਦਾਸ ਕਰਨੀ ਆ। ਤੇਰ੍ਹਵਾਂ ਵੀ ਸੁਣਦੇ ਜਾਇਓ। ਤੇਰ੍ਹਵਾਂ ਹੁਕਮਨਾਮਾ ਇਹ ਆ, ਜਦੋਂ ਭਾਈ ਸਾਹਿਬ ਦੇਗ ਦਿੰਦੇ ਆ ਨਾ, ਮੂਹਰੇ ਬੈਠਾ ਜਿਹੜਾ ਸਿੱਖ ਉਹ ਦੇਗ ਛਕਦਾ ਤੇ ਚਲੇ ਜਾਂਦਾ। ਨਹੀਂ, ਤੇਰ੍ਹਵਾਂ ਹੁਕਮਨਾਮਾ ਇਹ ਆ ਵੀ ਜਿੰਨੀ ਦੇਰ ਸਾਰੀ ਸੰਗਤ ਨੂੰ ਦੇਗ ਨਹੀਂ ਵਰਤਦੀ, ਸਿੱਖ ਅਡੋਲ ਬੈਠਾ ਰਹੇ। ਇਹ ਤੇਰ੍ਹਵਾਂ ਹੁਕਮਨਾਮਾ ਹੈ। ਅਸੀਂ ਤਾਂ ਮਹਾਰਾਜ ਜੀ ਦਾ ਹੁਕਮ ਬਜਾਉਣਾ ਹੈ, ਕਿਉਂਕਿ ਸਾਧ ਸੰਗਤ ਜੀ ਬਾਣੀ ਪਤਾ ਕੀ ਕਹਿੰਦੀ ਆ? ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਇ ਨਾ ਸਕੈ ਜਲ ਹੈ। ਗੁਰੂ ਦੇ ਬਚਨ ਨੂੰ ਜਲ ਡੁਬੋਂਦਾ ਨਹੀਂ, ਤਸਕਰ ਚੋਰ ਚੁਰਾਉਂਦਾ ਨਹੀਂ ਤੇ ਅੱਗ ਸਾੜਦੀ ਨਹੀਂ। ਉਹ ਗੁਰੂ ਦੇ ਚਰਨਾਂ ਵਿੱਚ ਅਸੀਂ ਬੈਠੇ ਆ। ਲਓ ਆਖਰਕਾਰ ਮਹਾਰਾਜ ਜੀ ਦਾ ਸੀਸ ਇਤਿਹਾਸ ਦੱਸਦਾ ਏ ਵੀ ਇੱਕ ਰਾਤ ਫਿਰ ਅਨੰਦਪੁਰ ਸਾਹਿਬ ਵੀ ਕੱਟੀ ਜਾਂਦੀ ਹੈ, ਕਿਉਂਕਿ ਇੰਨਾ ਸਮਾਂ ਨਹੀਂ ਵੀ ਸੀਸ ਆਇਆ ਤੇ ਫਟਾਫਟ ਕੰਮ ਨਿਬੇੜੀਏ। ਨਹੀਂ, ਕੋਈ ਡਰ ਨਹੀਂ ਸੀ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੂੰ, ਕੋਈ ਡਰ ਨਹੀਂ ਸੀ। ਅੱਠ ਸਾਲ ਛੇ ਮਹੀਨੇ ਉੱਨੀ ਦਿਨ ਦੀ ਉਮਰ ਸੀ ਜਦੋਂ ਮਹਾਰਾਜ ਜੀ ਨੌਵੇਂ ਪਾਤਸ਼ਾਹ ਦਿੱਲੀ ਨੂੰ ਰਵਾਨਾ ਹੋਏ ਨੇ। ਉਹ ਕਹਿੰਦੇ ਨੇ ਅਗਲੀ ਸਵੇਰ ਚੜ੍ਹੀ ਹੈ, ਸੋਲਾਂ ਨਵੰਬਰ ਦਾ ਦਿਨ ਚੜ੍ਹਦਾ ਏ, ਜਿੱਥੇ ਗੁਰਦੁਆਰਾ ਸੀਸਗੰਜ ਹੈ, ਉੱਥੇ ਚੰਦਨ ਦੀ ਚਿਖਾ, ਉੱਥੇ ਮਹਾਰਾਜ ਕਲਗੀਧਰ ਪਾਤਸ਼ਾਹ ਨਿੱਕੇ ਜਿਹੇ ਨੇ ਸਾਰੇ, ਅੱਠ ਸਾਲ ਦਸ ਮਹੀਨੇ ਵੀਹ ਦਿਨਾਂ ਦੀ ਉਮਰ ਸੀ ਸਾਰੀ ਮਹਾਰਾਜ ਦੀ, ਅੱਠ ਸਾਲ ਦਸ ਮਹੀਨੇ ਵੀਹ ਦਿਨਾਂ ਦੀ। ਜਦੋਂ ਆਪਣੇ ਬਾਪੂ ਦੇ ਸੀਸ ਨੂੰ ਰੱਬ ਜਾਣਦਾ ਉਹਨਾਂ ਨੇ ਕਿਵੇਂ ਇਸ਼ਨਾਨ ਕਰਵਾਇਆ। ਹਰ ਬੰਦੇ ਦੀ ਰੀਝ ਹੈ ਰੱਬ ਕੋਲੋਂ ਇੱਜ਼ਤਦਾਰ ਮੈਂ ਧਨੀ ਮਨੀਮ ਹੋਵਾਂ। ਕਈ ਚਾਹੁੰਦੇ ਰੁਤਬਾ ਲੀਡਰਾਂ ਦਾ, ਭਾਈ ਅਰਜਨ ਦਾ ਜ਼ੋਰ ਵਿੱਚ ਭੀਮ ਹੋਵਾਂ। ਕਈ ਆਖਦੇ ਪੂਜੇ ਸੰਸਾਰ ਸਾਨੂੰ, ਮੈਂ ਪੁੱਤਰ ਅਕਬਰ ਦਾ ਸ਼ਾਹ ਸਲੀਮ ਹੋਵਾਂ। ਧੰਨ ਜਿਗਰਾ ਗੁਰੂ ਗੋਬਿੰਦ ਸਿੰਘ ਦਾ, ਪਿਤਾ ਸ਼ਹੀਦ ਹੋਵੇ ਤੇ ਮੈਂ ਯਤੀਮ ਹੋਵਾਂ। ਇਹ ਉਹਨਾਂ ਦਾ ਹੀ ਸੀ ਆਇਆ। ਆਖਿਰਕਾਰ ਚੁੱਪ ਤਰਾਏ ਹੋਏ ਨੇ ਮਹਾਰਾਜ, ਉਹਨਾਂ ਨੇ ਅਰਦਾਸ ਕੀਤੀ ਹੈ। ਸਾਰਾ ਕੁਝ ਮਹਾਰਾਜ ਜੀ ਦਾ ਜੋ ਵੀ ਸਮੱਗਰੀ ਆ, ਖੈਰ ਮੈਂ ਇੱਧਰ ਨੂੰ ਡਿਟੇਲ ਵਾਈਜ਼ ਨਾ ਨਾ ਆਵਾਂ, ਸਮੱਗਰੀ ਸਾਰੀ ਤਿਆਰ ਕੀਤੀ ਜਾਂਦੀ ਆ। ਗੁਲਾਬ ਜਲ ਨਾਲ ਮਹਾਰਾਜ ਜੀ ਦੇ ਸੀਸ ਦਾ ਇਸ਼ਨਾਨ ਕਰਵਾਇਆ ਜਾਂਦਾ ਹੈ। ਲਓ ਕਲਗੀਧਰ ਪਾਤਸ਼ਾਹ ਨੇ ਆਪਣੇ ਨੰਨੇ ਨੰਨੇ ਹੱਥਾਂ ਦੇ ਨਾਲ ਜਿਵੇਂ ਆਪਣੇ ਪਿਤਾ ਦਾ ਦਾਹ ਸੰਸਕਾਰ ਕੀਤਾ ਹੈ। ਆਖਰੀ ਕਵਿਤਾ ਦੇ ਵਿੱਚ ਢਾਡੀ ਸਿੰਘ ਕਹਿਣ ਵਾਸਤੇ ਜਾ ਰਹੇ ਨੇ ਭਈ ਪੰਜ ਦਿਨਾਂ ਬਾਅਦ ਗੁਰੂ ਜੀ ਦੇ ਸੀਸ ਦਾ ਹੋਇਆ ਸੰਸਕਾਰ ਜੀ।
ਪੰਜ ਦਿਨਾਂ ਬਾਅਦ ਗੁਰੂ ਜੀ ਦੇ ਸੀਸ ਦਾ ਹੋਇਆ ਸੰਸਕਾਰ ਜੀ। ਪੰਜ ਦਿਨਾਂ ਬਾਅਦ ਗੁਰੂ ਜੀ ਦੇ ਸੀਸ
ਸੀਸ ਨੂੰ ਘੁੱਟ ਸੀਨੇ ਲਾਇਆ ਏ, ਵਾਰੇ ਵਾਰੇ ਜਾਏ ਅੱਖੀਆਂ ਚੋਂ ਅੱਥਰੂ ਇੱਕ ਨਾ ਬਹਾਇਆ ਏ, ਵਾਰੇ ਵਾਰੇ ਜਾਏ ਅੱਖੀਆਂ ਚੋਂ ਅੱਥਰੂ ਇੱਕ ਨਾ ਬਹਾਇਆ ਏ।
ਚੰਦਨ ਦੀ ਚਿਖਾ ਫੇਰ ਕਿਲੇ ਵਿੱਚ ਹੀ ਕੀਤੀ ਏ ਤਿਆਰ ਜੀ। ਪੰਜ ਦਿਨਾਂ ਬਾਅਦ ਗੁਰੂ ਜੀ ਦੇ ਸੀਸ ਦਾ ਹੋਇਆ ਸੰਸਕਾਰ ਜੀ। ਪੰਜ ਦਿਨਾਂ ਬਾਅਦ ਗੁਰੂ ਜੀ ਦੇ ਸੀਸ ਦਾ ਹੋਇਆ ਸੰਸਕਾਰ ਜੀ।
ਮਾਤਾ ਗੁਜਰੀ ਨੇ ਸਾਰੇ ਗਾਉਂ ਆਪਣੇ ਹੋ ਗੋਲ ਕਰਕੇ ਲੱਖਾਂ ਦੇ ਵਿਚਾਰ ਤੇ ਆਪਣਾ ਸੁਹਾਗ ਲੱਖਾਂ ਦੇ ਵਿਚਾਰ ਤੇ।
ਸਾਰੀਆਂ ਭੈਣਾਂ ਦਾ ਚੁੱਕ ਲਿਆ ਆਪਣੇ ਮੋਢਿਆਂ ਤੇ ਪਾ।
ਪੰਜ ਦਿਨਾਂ ਬਾਅਦ ਗੁਰੂ ਜੀ ਦੇ ਸੀਸ ਦਾ ਹੋਇਆ ਸੰਸਕਾਰ ਜੀ। ਮਾਤਾ ਨਾਨਕੀ ਦਾ ਇੱਕੋ ਇੱਕ ਪੁੱਤ ਸੀ ਕੰਗਲੇ ਜਹਾਨ ਤੇ, ਰੱਬ ਜਾਣਦਾ ਏ ਜਿਹੜੀ ਬੀਤੀ ਹੋਊਗੀ ਅਸਮਾਨ ਜਾਣ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਪੁਰਬ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਦੇ ਸ਼ਹੀਦੀ ਗੁਰਪੁਰਬ ਨੂੰ ਸ਼ਹੀਦੀ ਨੂੰ ਮੁੱਖ ਰੱਖ ਕੇ ਮਨਾਇਆ ਜਾ ਰਿਹਾ ਹੈ। ਤੇ ਪਹਿਲੇ ਦਿਨ ਅਖੰਡ ਪਾਠ ਸਾਹਿਬ ਆਰੰਭ ਹੋਏ, ਅਗਲੇ ਦਿਨ ਨਗਰ ਕੀਰਤਨ ਪਿੰਡ ਘੜੂਆਂ ਦੀਆਂ ਪਰਿਕਰਮਾ ਕਰਕੇ ਅਕਾਲਗੜ੍ਹ ਸਾਹਿਬ ਸਮਾਪਤ ਹੋਇਆ। ਤੇ ਅੱਜ ਤੀਸਰੇ ਦਿਨ ਗੁਰੂ ਮਹਾਰਾਜ ਜੀ ਦੇ ਸ਼ਹੀਦੀ ਗੁਰਪੁਰਬ ਦੇ ਸੰਬੰਧ ਵਿੱਚ ਰਾਗੀ ਢਾਡੀ ਢਾਡੀ ਆਲਮ ਸਿੰਘ ਬਡੜਾ ਬਡਲਾ ਤੇ ਹੋਰ ਕਵੀਸ਼ਰ ਜਥਿਆਂ ਨੇ ਸੰਗਤਾਂ ਨੂੰ ਇਤਿਹਾਸ ਸੁਣਾ ਕੇ ਇਤਿਹਾਸ ਨਾਲ ਜੋੜਿਆ ਅਤੇ ਨੌਵੇਂ ਪਾਤਸ਼ਾਹ ਦੇ ਸ਼ਹੀਦੀ ਗੁਰਪੁਰਬ ਨੂੰ ਹੋਰ ਵੀ ਚਾਰ ਚੰਨ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕੀ ਨਾਮ ਹੈ? ਜਿਹੜੀ ਇਹ ਸੰਸਥਾ ਚਲਾਈ ਜਾ ਰਹੀ ਹੈ, ਇਸ ਦੇ ਬਾਰੇ ਜਾਣਕਾਰੀ ਦਿਓਗੇ ਜੀ?
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਜੂਕੇਟ ਪੰਜਾਬ ਪ੍ਰੋਜੈਕਟ ਲੁਧਿਆਣਾ, ਜੋ ਕਿ ਭਾਈ ਸਾਹਿਬ ਭਾਈ ਜਸਵੀਰ ਸਿੰਘ ਖਾਲਸਾ ਖੰਨੇ ਵਾਲਿਆਂ ਦੀ ਅਸੀਸ ਸਦਕਾ ਹੁਣ ਸਰਦਾਰ ਜਸਵਿੰਦਰ ਸਿੰਘ ਜੀ ਖਾਲਸਾ ਇੰਗਲੈਂਡ ਵਾਲੇ, ਜੋ ਕਿ ਸੰਸਥਾ ਦੇ ਮੁੱਖ ਸੇਵਾਦਾਰ ਹਨ, ਉਹ ਲੋੜਵੰਦ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਫੀਸਾਂ ਦੇ ਕੇ ਮਦਦ ਕਰ ਰਹੇ ਹਨ। ਇਹ ਸੰਸਥਾ ਪੂਰੇ ਪੰਜਾਬ ਦੇ ਵਿੱਚ ਪੰਜ ਹਜ਼ਾਰ ਤੋਂ ਵੀ ਜ਼ਿਆਦਾ ਬੱਚਿਆਂ ਨੂੰ ਹਰ ਮਹੀਨੇ ਫੀਸਾਂ ਦੇ ਰਹੀ ਹੈ ਤੇ ਅੱਠ ਅਕੈਡਮੀਆਂ, ਅੱਠ ਸਕੂਲ ਫ੍ਰੀ ਚਲਾ ਰਹੀ ਹੈ, ਜਿਨ੍ਹਾਂ ਸਕੂਲਾਂ ਦੇ ਵਿੱਚ ਬੱਚਿਆਂ ਦੀ ਕੋਈ ਫੀਸ ਨਹੀਂ ਹੁੰਦੀ ਹੈ। ਸਕੂਲ ਦੇ ਵਿੱਚੋਂ ਹੀ ਬੱਚਿਆਂ ਨੂੰ ਕਾਪੀਆਂ, ਕਿਤਾਬਾਂ, ਬੈਗ, ਵਰਦੀਆਂ ਬਿਲਕੁਲ ਫ੍ਰੀ ਮਿਲਦੀਆਂ ਹਨ। ਸੋ ਇਹ ਸਾਰਾ ਹੀ ਪ੍ਰੋਜੈਕਟ ਸਰਬੱਤ ਸੰਗਤਾਂ ਦੇ ਸਹਿਯੋਗ ਦੇ ਨਾਲ ਚੱਲਦਾ ਹੈ। ਸਾਰੀਆਂ ਸੰਗਤਾਂ ਨੂੰ ਵੀ ਬੇਨਤੀ ਹੈ ਕਿ ਆਪਣੇ ਦਸਵੰਧ ਨੂੰ ਵਿੱਦਿਆ ਦੇ ਲੰਗਰ ਦੇ ਵਿੱਚ ਪਾਓ, ਤਾਂ ਕਿ ਅਸੀਂ ਵੱਧ ਤੋਂ ਵੱਧ ਲੋੜਵੰਦ ਬੱਚਿਆਂ ਤੱਕ ਪਹੁੰਚ ਕਰ ਸਕੀਏ, ਲੋੜਵੰਦ ਬੱਚਿਆਂ ਨੂੰ ਪੜ੍ਹਾਈ ਕਰਵਾ ਸਕੀਏ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਜਿਹੜਾ ਇਹ ਸਹਿਯੋਗ ਦਿੱਤਾ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਕਿਤੇ ਵੀ ਬੱਚਾ ਪੜ੍ਹਦਾ ਹੋਵੇ ਜੀ, ਜਾਂ ਕਿਸੇ ਵੀ ਧਰਮ ਜਾਂ ਜਾਤ ਨਾਲ, ਜਾਂ ਫਿਰ ਕੇਵਲ ਸਿੱਖ ਬੱਚਿਆਂ ਲਈ ਇਹ ਜਿਹੜੀ ਸੰਸਥਾ ਚਲਾ ਕੰਮ ਕਰ ਰਹੀ ਹੈ?
ਹਾਂਜੀ, ਇਹ ਸੰਸਥਾ ਦੇ ਪੂਰੇ ਪੰਜਾਬ ਦੇ ਵਿੱਚ ਕੋਈ ਵੀ ਬੱਚਾ ਹੋਵੇ, ਕਿਸੇ ਧਰਮ ਤੋਂ ਹੋਵੇ, ਪਰ ਉਹ ਬੱਚਾ ਜੋ ਸੰਸਥਾ ਦੇ ਰੂਲ ਬਣਾਏ ਹੋਏ ਹਨ ਉਹਨਾਂ ਰੂਲਾਂ ਨੂੰ ਮੰਨਦਾ ਹੋਵੇ ਤਾਂ ਉਹ ਬੱਚਾ ਪੜ੍ਹਾਈ ਦੇ ਵਿੱਚ ਮਦਦ ਲੈ ਸਕਦਾ ਹੈ।
ਕਿਹੜੇ ਮੁੱਢਲੇ ਰੂਲ ਆ ਜਿਹੜੇ ਸੰਸਥਾ ਵੱਲੋਂ ਕੀ ਰੱਖੇ ਗਏ ਆ ਜੀ?
ਤੇ ਬੱਚੇ ਦੀ ਪੜ੍ਹਾਈ ਦਾ ਤੇ ਬੱਚੇ ਦੇ ਘਰ ਦਾ ਜੋ ਅਸੀਂ ਇਨਕੁਆਇਰੀ ਕਰਦੇ ਹਾਂ, ਚੈੱਕ ਕਰਦੇ ਹਾਂ ਕਿ ਇਹ ਵਾਕਈ ਹੀ ਲੋੜਵੰਦ ਹੈ। ਵੀ ਜੇਕਰ ਉਹ ਲੋੜਵੰਦ ਹੈ ਤਾਂ ਉਸ ਦੀ ਪਹਿਲ ਦੇ ਆਧਾਰ ਤੇ ਮਦਦ ਕੀਤੀ ਜਾਂਦੀ ਹੈ ਜੀ।
ਜਾਂ ਇਹ ਵੀ ਹੈ ਕਿ ਬੱਚਾ ਸਿੱਖ ਪਰਿਵਾਰ ਦਾ ਜਾਂ ਕੇਸਾਂਧਾਰੀ ਹੋਣਾ ਚਾਹੀਦਾ ਹੈ, ਜਾਂ ਕਿਵੇਂ ਦੀ ਹੋਰ ਰਿਕੁਆਇਰਮੈਂਟ ਤੁਸੀਂ ਦੇਖਦੇ ਹੋ ਬੱਚੇ ਦੇ ਵਿੱਚ?
ਤੇ ਬੱਚੇ ਦੇ ਵਿੱਚ ਬੱਚੇ ਦੀ ਜਿੱਥੇ ਪੜ੍ਹਾਈ ਹੈ, ਜੇਕਰ ਉਹ ਸਿੱਖ ਪਰਿਵਾਰ ਤੋਂ ਹੈ, ਘੱਟ ਤੋਂ ਘੱਟ ਸਿੱਖ ਇੱਕ ਸਾਬਤ ਸੂਰਤ ਹੀ ਹੁੰਦਾ ਹੈ। ਸੋ ਉਸ ਬੱਚੇ ਦਾ ਸਾਬਤ ਸੂਰਤ ਹੋਣਾ ਜ਼ਰੂਰੀ ਹੈ। ਜੇਕਰ ਨਹੀਂ ਹੈ ਤਾਂ ਉਹ ਪ੍ਰਣ ਕਰੇ ਕਿ ਉਹ ਮੈਂ ਵੀ ਅੱਜ ਤੋਂ ਬਾਅਦ ਕੇਸਾਂ ਤੇ ਰੂਮਾਂ ਦੀ ਬੇਅਦਬੀ ਨਹੀਂ ਕਰਾਂਗਾ।
ਇਹ ਬੱਚਾ ਜੇ ਮਤਲਬ ਵੱਡੀਆਂ ਕਲਾਸਾਂ ਦੇ ਵਿੱਚ ਵੀ ਸਹਿਯੋਗ ਲੈ ਸਕਦੇ ਹੋ?
ਅਸੀਂ ਨਰਸਰੀ ਤੋਂ ਲੈ ਕੇ ਉੱਪਰ ਕਾਲਜ ਤੱਕ ਦੀ ਪੜ੍ਹਾਈ, ਯੂਨੀਵਰਸਿਟੀ ਤੱਕ ਦੀ ਪੜ੍ਹਾਈ, ਕਿਸੇ ਵੀ ਕਲਾਸ ਵਿੱਚ ਬੱਚਾ ਹੈਲਪ ਲੈ ਸਕਦਾ ਹੈ ਪੜ੍ਹਾਈ ਦੇ ਵਿੱਚ।
ਜੇਕਰ ਕਿਸੇ ਵੀਰ ਨੇ, ਕਿਸੇ ਸੱਜਣ ਨੇ, ਸੰਗਤ ਨੇ ਤੁਹਾਡੀ ਸੰਸਥਾ ਦੇ ਵਿੱਚ ਦਸਵੰਧ ਦੇਣਾ ਹੋਵੇ ਤਾਂ ਉਹ ਕਿਵੇਂ ਸੰਪਰਕ ਕਰ ਸਕਦੀ ਹੈ ਤੁਹਾਨੂੰ?
ਇਹ ਸੰਸਥਾ ਜੇ ਕੋਈ ਦਸਵੰਧ ਦੇਣਾ ਚਾਹੁੰਦੀ ਹੈ ਸੰਸਥਾ ਨੂੰ, ਤਾਂ ਆਨਲਾਈਨ ਵੀ ਪਾਇਆ ਜਾ ਸਕਦਾ ਹੈ, ਤਾਂ ਬੈਂਕ ਅਕਾਊਂਟ ਦੇ ਵਿੱਚ ਵੀ ਪਾਇਆ ਜਾ ਸਕਦਾ ਹੈ ਤੇ ਸਰਕਾਰ ਦੇ ਵੱਲੋਂ ਆਪਣੀ ਸੰਸਥਾ ਨੂੰ ਏ ਟੀ ਜੀ ਪ੍ਰਾਪਤ ਹੈ, ਇਨਕਮ ਟੈਕਸ ਵਿੱਚ ਰਿਬੇਟ ਮਿਲ ਜਾਂਦੀ ਹੈ ਤੇ ਜੇਕਰ ਉਹ ਆਨਲਾਈਨ ਜਾਂ ਬਾਈ ਚੈੱਕ ਦੇ ਰਾਹੀਂ ਆਪਣੀ ਸੰਸਥਾ ਨੂੰ ਸੇਵਾ ਦਿੰਦੇ ਹਨ।
ਇੱਕ ਨੰਬਰ ਜ਼ਰੂਰ ਆਪਣਾ ਵਿੱਚ ਮੈਂਸ਼ਨ ਕਰ ਦਿਓ।
ਹਾਂਜੀ, ਪਚਾਨਵੇਂ ਨੌ ਸੌ ਵੀਹ ਚੁਰਾਨਵੇਂ ਇੱਕ ਸੌ ਤੇਰਾਂ, ਇਹ ਰੋਪੜ ਜ਼ੋਨ ਦੇ ਵਿੱਚ ਮੇਰੀ ਸੇਵਾ ਹੈ ਤੇ ਕੋਈ ਵੀ ਬੱਚਾ ਹੈ ਇਸ ਇਲਾਕੇ ਦਾ ਤਾਂ ਇਸ ਨੰਬਰ ਤੇ ਸੰਪਰਕ ਕਰ ਸਕਦਾ ਹੈ, ਜੇਕਰ ਉਸ ਨੂੰ ਫੀਸ ਦੇ ਵਿੱਚ ਹੈਲਪ ਦੀ ਲੋੜ ਹੈ, ਮਦਦ ਦੀ ਲੋੜ ਹੈ। ਜੇਕਰ ਕੋਈ ਵੀਰ ਦਸਵੰਧ ਵੀ ਦੇਣਾ ਚਾਹੁੰਦਾ ਹੈ, ਮੇਰਾ ਸੰਪਰਕ ਕਰਨਾ ਚਾਹੁੰਦਾ ਹੈ, ਤਾਂ ਮੈਂ ਦੁਬਾਰਾ ਫਿਰ ਨੰਬਰ ਦੱਸ ਰਿਹਾ ਹਾਂ, ਪਚਾਨਵੇਂ ਨੌ ਸੌ ਵੀਹ ਚੁਰਾਨਵੇਂ ਇੱਕ ਸੌ ਤੇਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।